ਵਾਰੀ ਮੈਂ ਮਹਾਂਪੁਰਖਾਂ ਦੇ ਜੀਵਨ ਨਾਲ ਤੇ ਵੀ ਇੱਥੇ ਵੀ ਨੇ ਤੇ ਉਹ ਉੱਥੇ ਵੀ ਨੇ, ਇੱਥੇ ਵੀ ਨੇ ਤੇ ਉੱਥੇ ਵੀ। ਉਹ ਉੱਥੇ ਕਿਹੜਾ ਥਾਂ ਸੀ? ਮੈਂ ਬਾਬਾ ਜੀ ਨੂੰ ਪਰਸੋਂ ਮੇਰੇ ਤੇ ਰਿਹਾ ਨਹੀਂ ਗਿਆ, ਇਹ ਗੱਲ ਮੈਂ ਬੋਲਣੀ ਜ਼ਰੂਰ। ਉਹ ਪਤਾ ਨਹੀਂ ਕੀ ਆਨੰਦ ਵੱਜਿਆ ਸੀ, ਰਾਤ ਦਾ ਦੀਵਾਨ ਹੋ ਰਿਹਾ ਸੀ ਨਾ ਮਹਾਰਾਜ ਦੇ ਸੱਚਖੰਡ ਜਾਣ ਵੇਲੇ ਦਾ। ਉੱਥੇ ਹੁਣ ਮੈਂ ਸੋਚਦਾ ਇਹ ਪੜ੍ਹੇ ਲਿਖੇ ਵਿਦਵਾਨ ਵੀ ਸਾਡੇ ਸੱਜਣ ਬੈਠੇ ਨੇ, ਵੀ ਵਿਵਾਨ ਆਇਆ ਸੰਤ ਵਿਲਾਸ ਦੇ ਵਿੱਚ, ਉਹਦੇ ਨਾਲ ਮਿਲਵੇਂ ਸਾਰੇ ਪੰਜ ਜਾਂ ਚਾਰ ਔਰ ਵੀ ਜੀਵਨ ਸੰਤ ਮਹਾਰਾਜ ਦੇ ਛਪ ਚੁੱਕੇ ਨੇ। ਤੇ ਉਸ ਦਿਨ ਦਾ ਉਹ ਆਨੰਦ ਕਿਸੇ ਭਾਗਾਂ ਵਾਲੇ ਨੇ ਜੋ ਹਜ਼ੂਰ ਕਿੱਥੇ ਸੰਤ ਨਰੈਣ ਸਿੰਘ ਮਿਹਰਨਾ ਕਲਾਂ ਆਪਦੇ ਨਗਰ ਵਿੱਚ ਨੇ, ਉਹ ਤਾਂ ਕੋਠੀ ਸਾਹਿਬ ਚ ਹੈ ਨਹੀਂ ਸੀ ਕਿ ਵਿਵਾਨ ਆਇਆ, ਮੈਂ ਉੱਥੇ ਉਸਤਤ ਕਰ ਰਿਹਾ ਸੀ ਤੇ ਮੈਨੂੰ ਬਿਲਕੁਲ ਐ, ਮੈਂ ਪਰਸੋਂ ਵੀ ਸੰਤਾਂ ਨਾਲ ਮੈਨੂੰ ਫਿਰ ਹੋਸ਼ ਨਹੀਂ ਰਹੀ, ਮੈਂ ਸਹੀ ਕਹਿਣਾ ਐ। ਕਹਿੰਦੇ ਨਹੀਂ ਨਹੀਂ ਸੰਤ ਮਹਾਰਾਜ ਐਵੇਂ ਨਹੀਂ ਘਬਰਾ ਕੇ ਵੀ ਨਹੀਂ, ਬੜੇ ਗਰਜ਼ਮੇ ਆਵਾਜ਼ ਪਿਆਰ ਵਿੱਚ ਕੀ ਕਹਿੰਦੇ ਨੇ, ਕਹਿੰਦੇ ਨਹੀਂ ਮੈਂ ਜਦ ਬੋਲਣ ਲੱਗਿਆ ਸੀ ਨਾ ਉਦੋਂ ਰੋਕਤਾ ਮੈਨੂੰ ਮਹਾਰਾਜ ਨੇ ਕਿ ਅੱਜ ਉਹ ਚੱਲੇ ਨੇ, ਉਹ ਜਾਂਦੇ ਨੇ ਵਿਮਾਨਾਂ ਉੱਤੇ ਚੜ੍ਹ ਕੇ, ਕਹਿੰਦੇ ਨਹੀਂ ਨਹੀਂ ਅਸੀਂ ਨਹੀਂ ਗਏ, ਅਸੀਂ ਨਹੀਂ ਗਏ, ਇੱਥੇ ਹੀ ਆ, ਇੱਥੇ ਹੀ ਆਏ। ਉਹ ਫੇਰ ਮੈਂ ਫੇਰ ਨਾ ਹਟਾਂ ਸਾਖੀ ਸੁਣਾਉਣੋਂ ਮੂਰਖ। ਫੇਰ ਕਹਿੰਦੇ ਨਹੀਂ ਨਹੀਂ ਅਸੀਂ ਤਾਂ ਇੱਥੇ ਹੀ ਆ, ਗਏ ਨਹੀਂ ਉੱਥੇ। ਕਿਆ ਕਰਨਾ, ਤਿੰਨ ਦਫਾ ਮੇਰੇ ਨਾਲ ਹੋਈ, ਹਾਰ ਕੇ ਮੇਰੀ ਤਾਂ ਢੂਹੀ ਹੋਈ ਲੱਗ ਗਈ। ਅਸੀਂ ਨਹੀਂ ਗਏ, ਅਸੀਂ ਨਹੀਂ, ਅਸੀਂ ਤਾਂ ਇੱਥੇ ਹੀ ਆ, ਇੱਥੇ ਹੀ ਆ। ਸੱਚਖੰਡ ਲਿਖ ਲਿਖ ਕੇ ਹੋਰ ਵੀ ਅੰਗੀਠਾ ਸਾਹਿਬਾਂ ਤੇ ਲਿਖ ਲਿਓ, ਪਰ ਉਹ ਸੱਚਖੰਡ ਉਹੀ ਸੱਚਖੰਡ ਜਿਵੇਂ ਹਜ਼ੂਰ ਸਾਹਿਬ ਲਿਖਿਆ ਵੀ ਦਸ਼ਮੇਸ਼ ਜੀ ਕਿਤੇ ਚਲੇ ਗਏ, ਸੰਤ ਮਹਾਰਾਜ ਕਿਤੇ ਚਲੇ ਗਏ। ਬੋਲਿਓ ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ। ਆ ਸੰਸਾਰ ਦੀ ਸੰਗਤ ਦੀ ਇਹ ਰੇਸੇ ਰੋਜ਼ ਹੀ ਉੱਥੇ ਜੋੜ ਮੇਲ ਧੰਨ ਬਾਬਾ ਅਤਰ ਸਿੰਘ ਹੋ ਰਹੀ ਹੈ, ਧੰਨ ਬਾਬਾ ਅਤਰ ਸਿੰਘ ਹੋ ਰਹੀ ਹੈ ਰੋਜ਼ ਹੀ। ਔਰ ਰਾਹ ਟੁੱਟਿਆਂ ਦੇ ਟੁੱਟੇ ਉਹਨਾਂ ਦੀ ਜੇ ਜੋਤ ਪ੍ਰਕਾਸ਼ ਹੈ ਤਾਂ ਖਿੱਚਾਂ ਪਾਉਂਦੀ ਹੈ।
ਅਗਰ ਜੋਤ ਉੱਥੇ ਹਾਜ਼ਰਾ ਹਜ਼ੂਰ ਕਿ ਇਹ ਮਾਲਕ ਅਬ ਚੱਲ ਨਗਰ ਗੋਬਿੰਦ ਗੁਰੂ ਕੇ, ਜਿੱਥੇ ਕਿ ਹਾਜ਼ਰਾ ਜਾਹਰਾ ਜ਼ਹੂਰ ਤੇਰੀ ਜੋਤ ਅਬ ਚੱਲ ਨਗਰ ਅਪਾਰ ਹੈ, ਤਾਂ ਉਹ ਗਈ ਤਾਂ ਨਹੀਂ ਕਿਤੇ। ਅਸੀਂ ਕਹਾਂਗੇ ਫਿਰ ਬਾਕੀ ਵੀ ਥਾਂ ਤੇ ਮੇਰੇ ਆਪ ਦੇ ਆ ਜੋ ਮਹਾਰਾਜ ਨੇ ਉਦਣ ਬਸ ਧੱਕਾ ਦੇ ਕੇ ਕਹਿੰਦੇ ਨਹੀਂ ਨਹੀਂ, ਫਿਰ ਮੈਂ ਕਿਹਾ ਵੀ ਇਹ ਕਲਮਾਂ ਵਾਲਿਆਂ ਨੇ ਤਾਂ ਉਹਨੇ ਵੀ ਲਿਖ ਲਿਆ, ਉਹਨੇ ਵੀ ਲਿਖ ਲਿਆ, ਹੁਣ ਸਿਉੜੇ ਵਾਲੇ ਤੂੰ ਕੀ ਲਿਖੇਂਗਾ? ਮੇਰੇ ਕੋਲ ਇੱਕ ਜੀਵਨ ਜਿਹੜਾ ਪਹਿਲਾ ਵਾਰਤਕ ਛਪਿਆ ਹੈ, ਉਹਦੀ ਵੀ ਵਿਚਾਰ ਸੀ। ਮੈਂ ਚਾਹੁੰਦਾ ਸੀ ਵੀ ਸੰਤਾਂ ਦੇ ਕੋਲੋਂ ਮੈਂ ਕਦੇ ਬੈਠੀਏ, ਮੈਂ ਉਹ ਠੀਕ ਹੈ ਕਿ ਛਪ ਚੁੱਕਿਆ, ਉਹਦੇ ਅਰਥ ਵੀ ਕਰਾਂ, ਮੈਨੂੰ ਜੀਵਨ ਮਿਲ ਜੇ, ਮੈਂ ਅਰਥ ਵੀ ਕਰਾਂ ਤੇ ਵਿਚਾਰ ਵੀ ਲਿਖਾਂ ਜਿਹੜਾ ਮੇਰੇ ਅੰਦਰੋਂ ਕੋਈ ਉਛਲ ਪਊਗੀ, ਪਰ ਵੇਲ ਮਿਲ ਜੇ ਨਾ ਤਾਂ ਆਨੰਦ ਹੈ। ਫਿਰ ਤਾਂ ਸਾਹਮਣੇ ਦਿਖਾਉਣ ਵਾਲੀਆਂ ਖੇਡਾਂ ਨੇ।